ਹਾਂਜੀ, ਜਿਹੜਾ ਆਪਾਂ ਉਹ ਦੱਸਦੇ ਆਏ ਆ ਉਧਰ।
ਹਾਂ ਵੇਖ, ਹਾਂ ਇਹ ਐਲ ਟੀ ਮਾਡਲ ਆ। ਇਹਦੇ ਆ ਖੁੱਲ ਕੇ ਇਹਦੇ ਵਿੱਚ ਗੋਲੀ ਹੁੰਦੀ ਆ, ਆਹ ਲੌਕ ਖੋਲ ਕੇ ਨਾ ਉਹ ਗੋਲੀ ਚੇਂਜ ਹੋ ਜਾਣੀ ਜੇ ਪਲੇ ਪੈ ਜੂਗੀ।
ਹਾਂ ਹੂੰ ਹੂੰ ਇਹ ਐਲ ਟੀ ਮਾਡਲ ਦਾ ਹਨਾ, ਵੀ ਇਹ ਰਿਪੇਅਰ ਕਰਨਾ ਸੌਖਾ
ਹਾਂ, ਸੌਖਾ ਨਹੀਂ ਹੈ, ਘੱਟ ਪੈਸਿਆਂ 'ਚ ਕਰ ਲਾਂਗੇ।
ਘੱਟ ਪੈਸਿਆਂ 'ਚ।
ਹਾਂ, ਇਹਦੀ ਆਹ ਰਾਡ ਨਹੀਂ ਚੇਂਜ ਕਰਨੀ ਪੈਂਦੀ।
ਹੂੰ ਉਹਦੀ ਰਾਡ ਚੇਂਜ ਹੁੰਦੀ, ਉਹ ਚਾਰ ਹਜ਼ਾਰ ਦਾ ਠੋਕੂ, ਇਹ ਹੈਗਾ ਹਜ਼ਾਰ ਪੰਜ ਸੌ ਦਾ।
ਹੂੰ ਹੂੰ ਆਏਂ ਆਣਾ ਤੈਨੂੰ। ਉਹ ਉਹ ਖੜਾ ਐਚ ਐਮ ਟੀ ਵੇਖ ਲੈ ਬਾਈ, ਮੈਂ ਤੈਨੂੰ ਜੇ ਕੋਈ ਗਲਤ ਗੱਲ ਕਹੀਏ ਤਾਂ ਦੇਖ,
ਆ ਜਾ ਉਹਦੇ ਕੋਲੇ ਚੱਲ ਚੱਲਦੇ ਆ। ਇਹਦੇ ਆ ਗਏ ਆ ਉੱਪਰ, ਇੱਧਰ ਵੀ, ਇੱਧਰ ਸਾਰੇ ਹੀ ਇਹਦੇ ਉਵੇਂ ਆ ਹਨਾ, ਸਾਰੇ ਹੀ ਉੱਪਰ ਆ।
ਸਾਰੇ ਐਂਡ ਉੱਪਰ ਦਿੱਤੇ ਨੇ।
ਆਹ ਦੇਖ ਇਹਨਾਂ ਨੂੰ, ਆ ਵੀ ਉੱਪਰ ਆ ਗਿਆ। ਉੱਧਰ ਚੱਲ, ਉੱਧਰ ਦੇ ਵੇਖਾ ਦੇ
ਇਹਦੇ ਦੇਖ, ਇਹਦੇ ਫਿਲਟਰ ਕੰਪਨੀ ਨੇ ਮਗਲੈਲ ਫਿਲਟਰ ਦਿੱਤਾ ਜੀ, ਤੁਸੀਂ ਸਾਫ਼ ਕਰਕੇ ਆਪ ਪਾ ਸਕਦੇ ਆ,
ਆ ਵੀ ਬਦਲਣਾ ਨੀਗਾ, ਮੈਂ ਇਹਨੂੰ ਸਾਫ਼ ਹੀ ਕਰਨਾ।
ਬਦਲਣਾ ਨਹੀਂ ਪੈਂਦਾ ਜੀ, ਸਾਫ਼ ਕਰਨਾ। ਪੈਸੇ ਬਚਾਉਣ ਵਾਲੇ ਪਾਸੇ ਕੰਮ ਕਰਦੀ ਸੀ ਕੰਪਨੀ।
ਇਹ ਇਹਦੇ ਬਾਰੇ ਵੀ। ਹੂੰ ਇੱਕ ਆਹ ਦੇ ਐਂਡ ਇੱਧਰ ਵੀ ਇਹਦੇ ਉੱਪਰ ਆ।
ਇੱਧਰ ਦੇਖ ਬਈ ਰਣਜੋਤ, ਆਹ ਦੇਖ ਪੁੱਠੇ ਆ ਨਾ।
ਹੂੰ ਹੂੰ ਆ ਆ ਗਏ ਇਹਦੇ। ਇਹਦੇ ਜਦੋਂ ਆ ਰਬੜ ਗਈ ਪਾੜ, ਉਦੋਂ ਹੀ ਪੰਗਾ ਪੈ ਜਾਣਾ ਹਨਾ।
ਹੂੰ
ਮੈਂ ਕਿਹਾ ਜਦੋਂ ਆ ਰਬੜ ਪਾੜ ਗਈ ਉਦੋਂ ਪੰਗਾ ਪੈ ਜਾਣਾ।
ਹੂੰ ਹਾਂ
ਉਹਦੇ ਰਬੜ ਪਾੜ ਗਈ ਉਹ ਉਤਲੇ ਪਾਸੇ ਫਿਰ ਵੀ ਕੋਈ ਸਾਹ ਰਹਿ ਜਾਣਾ ਉਹਨੂੰ। ਇੱਕ ਈਜ਼ੀ ਆ।
ਹਾਂ, ਜੇ ਕੋਈ ਹੋਇਆ ਤਾਂ ਆਪਾਂ ਟਰੈਕਟਰ ਸੇਲ ਕਰਨਾ।
ਆਹ ਵਾਲਾ ਵਿਖਾ ਦਈਏ ਮਾੜਾ ਜਿਹਾ।
ਹੂੰ ਵਿਖਾ ਦੇ,
ਵਾਹਿਗੁਰੂ। ਨਿਊ ਹਾਲੈਂਡ ਸਿੱਧੇ ਮਗਰਾਡਾਂ ਵਾਲਾ। ਜਿਹੜੇ ਮੇਰੇ ਵੀਰ ਨਾ ਕਹਿੰਦੇ ਨੇ ਵੀ ਲੱਭਣਾ ਤੇ ਲੱਭ, ਨਿਰਭੈ ਖਲੋ, ਸਭ ਕੁਝ ਲੱਭ ਜਾਣਾ, ਜੋ ਮਰਜ਼ੀ ਲੈ ਲਓ।
ਲੱਗ ਗਈ।
ਅੱਗੇ ਇੱਕ ਵੀਰ ਲੈ ਗਿਆ ਤੇਰੇ ਤੋਂ, ਮੈਨੂੰ ਫੋਨ ਕਰਕੇ ਦੱਸਦਾ ਹੁੰਦਾ, ਉਹ ਵੀ ਆਈ ਸੀਗਾ, ਵਿਚਲਾ ਗੇਅਰ ਹੀ ਮਿਲਦਾ ਹਨਾ,
ਹਾਂ ਹਾਂ ਹਾਂ, ਉਹ ਉਹ ਦੋ ਹਜ਼ਾਰ ਦੋ ਮਾਡਲ ਸੀ, ਮਗਰਾੜ ਪੂਰੇ ਸੀ।
ਉਹਦੇ ਮਗਰਾੜ ਦੂਜੇ ਸੀ। ਇਹ ਕਿੰਨਾ ਮਾਡਲ ਆ?
ਇਹ ਜਿਆਦਾ ਕਿਹੜਾ ਮਾਡਲ ਆ? ਨੜਿਨਵੇਂ।
ਇਹ ਨੜਿਨਵੇਂ ਮਾਡਲ ਆ। ਟਰੈਕਟਰ ਸਾਰਾ ਵਿਖਾ ਦੇ ਵੀ ਸ਼ੇਰਾ, ਓਰੀਜਨਲ ਹੀ ਆ ਸਾਰਾ।
ਹਾਂ ਬਾਈ, ਇਹ ਨਾ ਸਲਾਂਸਰ ਵਾਲੀ ਸ਼ੀਲਡ ਪੇਂਟ ਹੈ ਇਹਦੀ,
ਇਹ ਆ ਚੀਜ਼
ਆ ਆ ਪੇਂਟ ਹੈ ਇਹਦੀ। ਆਵੇ ਇੱਥੇ ਕੋਈ ਚੀਜ਼ ਚੂਜ਼ ਵੱਜੀ ਹੋਊ, ਪਤਾ ਨਹੀਂ, ਆਵੇ ਇੰਨਾ ਥਾਂ ਪੇਂਟ ਹੈ।
ਅੱਛਾ ਉੱਤੋਂ ਉੱਤੋਂ ਫੱਟੀ ਜੀ, ਬਾਕੀ ਸਾਰਾ ਓਰੀਜਨਲ।
ਹਾਂ ਹਾਂ, ਬਾਕੀ ਓਰੀਜਨਲ। ਹੂੰ ਇਹ 'ਚ ਜਿਹੜਾ ਮਗਰਲਾ ਤੇਲ ਆ ਸਾਰਾ John Deere ਦਾ ਨਵਾਂ ਪਾਇਆ, ਕਲੱਚ ਨਵਾਂ ਕੀਤਾ, ਲੈਫਟ ਦਾ ਸਾਰਾ ਕੰਮ ਹੋਇਆ, ਇੰਜਣ ਤੋਂ ਪਿੱਛੇ ਪਿੱਛੇ ਪੂਰਾ ਪੂਰਾ ਫੋਟੋ ਸਾਰੀਆਂ ਹੈਗੀਆਂ ਆਪਣੇ ਕੋਲੇ ਸਾਰਾ।
ਓਕੇ, ਸਾਰਾ ਹੋਇਆ। ਹੂੰ
ਇਹਦੇ ਕਰਾਉਣ ਨਵਾਂ ਪਾਤਾ ਜਿਹੜਾ ਹੁਣ ਵਾਲੇ ਮਾਡਲ ਦੇ ਆਉਂਦਾ ਉਹ ਸੀਰੀਜ਼ ਵਾਲਾ।
ਠੀਕ ਹੈ ਜੀ, ਉਹਦਾ ਫਾਇਦਾ।
ਫਾਇਦਾ ਯਾਰ ਜਿਵੇਂ ਉਹਦੀ ਰਿਪੇਅਰ ਘੱਟ ਆ, ਇਹਦੇ ਕਿੱਲੀ ਟੁੱਟ ਜਾਂਦੀ ਆ ਨਾ ਤੇ ਵਿੱਚ ਡਿੱਗ ਪੈਂਦੀ ਸੀ, ਉਹਦੇ ਮਗਰ ਕੰਪਨੀ ਨੇ ਨਟ ਦਿੱਤਾ ਹੋਇਆ, ਕਿੱਲੀ ਟੁੱਟ ਜੀ ਜਾਵੇ ਵਿੱਚ ਰਹੂਗੀ, ਆਵਾਜ਼ ਆਊਗੀ, ਹੋਰ ਨੁਕਸਾਨ ਨਹੀਂ ਹੁੰਦਾਗਾ।
ਹੂੰ ਹੂੰ
ਜਦੋਂ ਪਾਉਣਾ ਹੀ ਸੀਗਾ ਫਿਰ ਆਪਾਂ ਉਵੇਂ ਨਹੀਂ ਸੂ ਰਣਜੋਤ ਤੈਨੂੰ ਸੱਦ ਭਾਈ, ਇੱਕ ਮਿੰਟ, ਆ ਵੇਖ
ਹੂੰ
ਹਾਂ, ਉਹ ਇੱਧਰ ਦੇਖ ਬਈ, ਆਹ ਪਾਇਆ ਦੀ ਆ ਨਾ, ਆ ਇਹਦੇ ਮਗਰ ਆ ਨਾ ਨਟ ਕਿੱਲੀ ਡਿੱਗੇ ਨਾ, ਇਹ ਤਾਂ ਆ ਆ ਕਲੱਚ, ਹਾਂ ਪੱਖੇ ਆ ਕਲੱਚ,
ਜੋ ਫੋਰਡ ਚ ਉਹ ਹੋਰ ਚ ਕਿੱਥੇ? ਹੂੰ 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 ਓਕੇ। ਪ੍ਰੂਫ ਪੱਕੇ ਰੱਖਦਾ ਕੋਲ। ਕਲੱਚ ਪੈਡ ਵੀ ਵਿਖਾ ਦੇ ਵੀ ਨਵੀਂ ਪਾਈ ਆ। ਓਕੇ ਜੀ, ਉਹ ਕੋਈ ਨਹੀਂ, ਜਦੋਂ ਵੀਰ ਭਰਾ ਲੈਣ ਆਏ।
ਹਾਂ
ਉਸਤਾਦ, ਇਹਦੀ ਆ ਲਿਫਟ ਤਾਂ ਹੁਣ ਵੀ ਆਹੀ ਆਉਂਦੀ ਮੈਨੂੰ ਲੱਗਦਾ ਹਾਲੈਂਡ ਨੂੰ।
ਹੈ ਇਹੀ ਇਹੀ ਆਉਂਦੀ
ਲਿਫਟ ਤਾਂ ਹੁਣ ਵੀ ਆਈ, ਲਿਫਟ 'ਚ ਤਾਂ ਕੁਝ ਨਹੀਂ ਬਦਲਿਆ ਇਹਨਾਂ ਨੇ।
ਲੈਫਟ ਇਹਦੀ ਇੰਨੀ ਕਾਮਯਾਬ ਆ। ਲੋਕੀ ਜੇ ਕਿਸੇ ਨੇ, ਆਮ ਲੋਕੀ ਇੰਜਣ ਲਾਉਂਦੇ ਆ ਤੇ ਹੋਰ ਟਰੈਕਟਰ ਦਾ ਬਦਲ ਲੈਣਗੇ, ਪਰ ਜੇ ਕਿਸੇ ਨੇ ਲੈਫਟ ਆਪਦੇ ਟਰੈਕਟਰ ਤੇ ਰੱਖਣੀ ਹੈ ਤਾਂ ਹਾਲੈਂਡ ਦੀ ਰੱਖੂ।
ਹਾਲੈਂਡ ਦੀ ਬੈਸਟ ਆ,
ਹੂੰ ਹਾਂ, ਇਹ ਬਾਹਲੇ ਪੁਆਇੰਟਾਂ 'ਚ ਚੱਕਦਾ ਲੈਫਟ।
ਇਹਦੇ ਜ਼ਿਆਦੇ ਪੁਆਇੰਟ ਆ।
ਹੂੰ ਸੂਤਾਂ 'ਚ ਚੱਕ ਦਿੰਦਾ, ਜਿੰਨੀ ਚਕਾਉਣੀ ਆ, ਜਿੰਨਾ ਕੁ ਤੁਸੀਂ ਲੀਵਰ ਹਿਲਾਉਂਗੇ ਉਨੀ ਕੁ ਲੈਫਟ ਹਿਲਾ ਦੂਗਾ।
ਇਹਦੇ ਵੀ ਹਵਾ ਕੱਢਣ ਆਉਂਦਾ ਸੀ ਡਕਸ਼ਨਾਂ 'ਚ ਉਦੋਂ ਨਟ ਨਟ ਜਿਹਾ ਇਹਦੇ ਵੀ ਹੈਗਾ ਨਾ।
ਹੈ ਹਾਂ, ਨਾਟ ਹੁੰਦਾ
ਤੈਨੂੰ ਕਦੇ ਪ੍ਰੋਬਲਮ ਦਿੱਤੀ ਇਹਨਾਂ ਨੇ?
ਨਹੀਂ।
ਕਦੇ ਵੀ ਕਦੇ ਕਢਾਈ ਹਵਾ?
ਉਹਦੇ ਦਸ ਮਾਡਲ ਦੇ ਕਢਾਉਣੀ, ਉਹ ਪਹਿਲਾਂ ਜਦੋਂ ਲਿਆ ਸੀ ਕਿਸੇ ਕੋਲੇ, ਉਹਦਾ ਤੇਲ ਤੂਲ ਉਹ ਜਾਂ ਪਾਈ। ਮੈਂ ਜਿਹੜਾ ਕੰਪਨੀ ਨੰਬਰ ਪਾਉਂਦੀ ਉਹੀ ਪਾਉਣਾ,
ਫਿਰ ਨਹੀਂ ਕਢਾਉਣੀ ਪੈਂਦੀ।
ਫੇਰ ਨਹੀਂ। ਇਹਦੀਆਂ ਪਾਈਪਾਂ ਪੂਪਾਂ ਸਾਫ਼ ਰੱਖੇ ਨਾ RanJodh। ਆਹ ਵੇਖ, ਇਹਦੇ ਪੈਪ ਹੁੰਦੀ ਇੱਥੇ, ਇੱਥੇ ਪੈਪ ਹੁੰਦੀ ਜਿਵੇਂ ਆਹ ਆਹ ਵੇ, ਇਹ ਤਾਂ ਜਾ ਕੇ ਕੰਪਨੀ ਨੇ ਛੱਡੀ ਹੋਈ। ਜਦੋਂ ਇਹ ਬੰਦ ਹੋ ਜਾਂਦੀ ਆ, ਗੇਅਰ 'ਚ ਹਵਾ ਬਣ ਗਈ, ਸਾਰੀ ਪਿੱਛੇ ਉੱਠ ਜਾਂਦੀ ਆ।
ਹੂੰ ਓਕੇ।
ਜੇ ਪਾਈਪਾਂ ਪੂਪਾਂ ਬੰਦਾ ਸਾਫ਼ ਰੱਖੇ ਤੇ ਫੇਰ ਇਹੋ ਜਿਹੀ ਨੌਬਤ ਨਹੀਂ ਆਉਂਦੀ।
ਹੂੰ
ਇੱਕ ਨੰਬਰ ਤੇਲ ਦਾ ਸਹੀ ਪਾਵੇ,
ਵੀ ਜਿੰਨਾ ਨੰਬਰ ਕੰਪਨੀ ਕਹਿੰਦੀ ਆ,
ਹੋ ਸਕੇ ਤਾਂ ਇਹੋ ਜਿਹੀਆਂ ਥਾਵਾਂ ਤੇ ਕੰਪਨੀ ਦੇ ਤੇਲ ਵਰਤੋ।
ਬ੍ਰਾਂਡ ਜੋ ਕੰਪਨੀ ਕਹਿੰਦੀ ਆ।
ਮੈਂ ਇਹ ਵੇਖਿਆ, ਚਲੋ ਆਪਾਂ ਇਹ ਨਹੀਂ ਕਹਿੰਦੇ, ਮੈਂ ਇਹਦੇ 'ਚ ਤੇਲ ਪਾ ਕੇ ਵੇਖਿਆ John Deere ਦਾ, ਉਹ ਟਰੈਕਟਰ 'ਚ ਪਾਇਆ ਹੋਇਆ।
ਹੂੰ ਹਾਂ
ਇਹ ਅੱਗੇ ਤਿੰਨਾਂ ਚਾਰਾਂ ਸਾਲਾਂ ਬਾਅਦ ਜੋ ਧੂੰਦੇ ਧਾਂਦੇ ਬੂਟਾਂ ਥਾਣੀ ਪਾਣੀ ਪੈ ਗਿਆ ਜਾਂ ਕੁਛ, ਇਹ ਦੂਜੇ ਤੀਜੇ ਸਾਲ ਇਹਦੀ ਬ੍ਰੇਕ ਬਾਜ ਕਰਨੀ ਪੈਂਦੀ।
ਹੂੰ
ਮੈਂ ਤੇਲ ਵਾਲ ਕੇ ਪਾ ਦਿੰਦਾ ਸੀ, ਪਾਣੀ ਕੱਢ ਦਿੰਦਾ ਸੀ ਵਿੱਚੋਂ।
ਹੂੰ
ਜਿਵੇਂ ਮਿਹਨਤ ਕਰਨੀ ਪੈਂਦੀ ਹੈ ਵਾਲ ਲਈਦਾ ਤੇਲ ਨੂੰ, ਜੇ ਥੋੜ੍ਹਾ ਚੱਲਿਆ ਤਾਂ, ਤੇ ਉਹ ਪਾ ਦਈਦਾ, ਪਾਣੀ ਨਿਕਲ ਜਾਂਦਾ ਉਹਦੇ ਚੋਂ, ਆਵਾਜ਼ ਫੇਰ ਖੜ ਜਾਂਦੀ ਹੈ।
ਹੂੰ ਹੂੰ ਹੂੰ
ਪਰ ਜਦੋਂ ਦਾ John Deere ਦਾ ਉਹ 'ਚ ਪਾਇਆ, ਉਦੋਂ ਮੁੜ ਕੇ ਗੇਅਰ ਤੇ ਬ੍ਰੇਕ ਦੀ ਸਮੂਥਨੈਸ ਬਹੁਤ ਜ਼ਿਆਦਾ ਆਈ, ਥੋੜ੍ਹੀ ਨਹੀਂ, ਮੈਨੂੰ ਵਧੀਆ ਲੱਗਾ।
ਹੂੰ ਵੀ ਉਹਦਾ ਤੇਲ ਵਧੀਆ
ਉਹ ਅਗਲੇ ਦਾ ਨੇਚਰ ਆ।
ਗਾ।
ਇਹ 'ਚ ਵੀ ਮੈਂ John Deere ਦਾ ਹੀ ਪਾਇਆ।
ਪੈਸਿਆਂ ਦਾ ਕਿੰਨਾ ਕੁ ਫਰਕ ਆ?
ਪਤਾ ਨਹੀਂ ਮੈਂ ਲਿਆ ਹੀ ਨਹੀਂ ਹਾਲੈਂਡ ਦਾ ਤਾਂ ਪਹਿਲਾਂ। ਇੱਥੇ ਪਈ ਹੋ ਪੀਪੀ ਜੇ ਤੇ ਵੇਖ ਹਾਲੈਂਡ ਦਾ, ਇਹ ਛਿਆਸੀ ਸੌ ਦਾ ਵੀਹ ਲੀਟਰ ਪਿਆ, ਸਤਾਸੀ ਸੌ ਦਾ।
ਛਿਆਸੀ ਸੌ ਦਾ ਵੀਹ ਲੀਟਰ, ਸਤਾਸੀ ਸੌ ਦਾ ਲਾ ਲਾ।
ਉਹ ਪਈਆਂ ਇਹਦੀਆਂ ਬਾਲਟੀਆਂ, ਇਹਦੀ ਪਈ ਹੈ ਜੇ ਤੇ ਬਾਲਟੀ, ਆਪਾਂ ਨੂੰ ਲੀਟਰਾਂ ਦਾ ਪਤਾ ਲੱਗ ਜੂਗਾ। ਇਹ 'ਚ ਨਹੀਂ, ਦੂਜੀ ਦੂਜੀ ਪੀਪੀ ਚਾਹੀਦੀ ਇਹਦੀ ਤਾਂ ਬਾਲਟੀ ਉੱਚੇ ਥਾਂ ਤੇ ਬਹੁਤ ਸੜਤੀਆਂ।
ਚਲੋ ਕੋਈ ਨਹੀਂ,
ਨਹੀਂ ਨਹੀਂ, ਇੱਥੇ ਹਾਲੈਂਡ ਦੀ ਨੀਲੀ ਪੀਪੀ ਨਹੀਂ ਪਈ ਤੇਲ ਵਾਲੀ।
ਕੋਈ ਚੱਕਰ ਨਹੀਂ, ਕੋਈ ਨਹੀਂ ਆਈਡੀਆ।
ਬਾ ਕੋਈ ਨਾ, ਪਤਾ ਲੱਗ ਜਾਣਾ, ਉਹ ਤਾਂ ਤੈਨੂੰ ਵਿੱਚ ਹੀ ਦੱਸ ਦੇਣਾ ਕਮੈਂਟਾਂ ਨੇ ਕਿਹੜਾ ਤੇਲ ਕੀ ਦਾ ਕਿੰਨਾ।
ਹਾਂ, ਜਿਹੜੇ ਵੀਰ ਨੂੰ ਪਤਾ ਉਹ ਦੱਸ ਦਿਆ ਸਾਨੂੰ। ਤੇ ਹਾਲੈਂਡ ਇਹ ਵਿਕਾਊ ਆ। ਕਿੰਨਾ ਮਾਡਲ ਆ?
ਨੜਿਨਵੇਂ
ਨੜਿਨਵੇਂ ਮਾਡਲ ਆ। ਤੇ ਬਸ ਉਹ ਸਲੈਂਸਰ ਕੋਲੋਂ ਮਾੜਾ ਜਿਹਾ ਪੇਂਟ ਆ। ਮਗਰਾਟ ਮਗਰੂੜ ਇਹਦੇ ਓਰੀਜਨਲ ਹੀ ਆ ਨਾ?
ਨਹੀਂ ਆ ਬਾਈ, ਇਹਦੇ ਮਗਰਾ ਇੰਡੀਕੇਟਰ ਆਪਾਂ ਐਵੇਂ ਝੂਠ ਮਾਰਨ ਵਾਲੀ ਕੰਮ ਗਲਤ ਹੋ ਜਾਂਦਾ। ਇਹਦੇ ਇੰਡੀਕੇਟਰ ਪੂਰੇ ਆਉਂਦੇ ਹੁੰਦੇ ਆ, ਇੱਥੋਂ ਤੱਕ ਆਉਂਦਾ ਇੰਡੀਕੇਟਰ।
ਹਾਂ।
ਉਹ ਬਹੁਤ ਔਖੇ ਮਿਲਦੇ ਇੰਡੀਕੇਟਰ। ਕਈ ਵੀਰ ਕਹਿਣਗੇ ਸਾਥੋਂ ਲੈ ਜਾ ਜੇ, ਉਹ ਓਰੀਜਨਲ ਨਹੀਂ ਮਿਲਦੇ, ਮਿਲ ਜਾਂਦੇ ਆ।
ਹਾਂ। ਹੂੰ।
ਇਹ ਫਿਰ ਉਹ ਕਿਸੇ ਨੇ ਨਾ ਜੁਗਾੜ ਕਰਕੇ ਜੈਫਸੀ ਵਾਲੇ ਲੱਗਦੇ ਕੀਤੇ।
ਅੱਛਾ, ਵਿੱਚ ਥੋੜੀ ਬਹੁਤੀ ਕੀਤੀ ਆ ਛੇੜਖਾਨੀ।
ਹਾਂ ਹਾਂ, ਜਿਵੇਂ ਆਹ ਥਾਂ ਇਹਦਾ ਜੈਨੂਅਨ ਪਿਆ ਸਾਰਾ ਹੀ, ਆਹ ਓਰੀਜਨਲ ਪਿਆ ਬਾਈ, ਆ ਤੈਨੂੰ ਆਪੇ ਪਤਾ ਲੱਗ ਗਿਆ ਨਾ।
ਹੂੰ ਹੂੰ।
ਆਹ ਇੰਨਾ ਥਾਂ ਮੂਹਰਲਾ, ਇਹ ਜਿਹੀਆਂ ਥਾਵਾਂ ਤਾਂ ਇਹਨਾਂ ਦਾ ਫਿਰ ਬਾਈ ਹੁਣ ਪੱਚੀ ਤੀਹ ਸਾਲ ਪੁਰਾਣਾ।
ਹਾਂ।
ਪਰ ਜੇ ਆਏਂ ਨਹੀਂ ਵੀ ਕੱਲ ਨੂੰ ਅਗਲਾ ਕਹੂਗਾ ਵੀ ਇਹ ਤੇ ਜਾਣ ਸਾਰ ਪੈਸੇ ਲੱਗ ਗਿਆ ਸਾਰਾ। ਮੈਂ ਮੂਹਰੋਂ ਤੋਂ ਟਰੈਕਟਰ ਦਾ ਇੰਜਣ ਬਹੁਤ ਸੈੱਟ ਸੀ ਇਹਦਾ।
ਹੂੰ।
ਏਅਰ ਕਲੀਨਰ ਮੈਂ ਏਜੰਸੀ ਚੋਂ ਲੈ ਕੇ ਇਹਦਾ ਨਵਾਂ ਲਾਤਾ, ਸੁੱਕਾ ਲਾਇਆ। ਉਹ ਮੈਂ ਸੁੱਕਾ ਹੀ ਲਾਉਣਾ, ਤੈਨੂੰ ਪਤਾ ਬਾਈ।
ਸੁੱਕਾ। ਤੂੰ ਤੇਲ ਵਾਲਾ ਕਿਸੇ ਨੂੰ ਨਹੀਂ ਲਾਉਂਦਾ?
ਨਾ, ਕਿਸੇ ਟਰੈਕਟਰ ਨੂੰ ਨਹੀਂ ਲਾਉਂਦਾ ਆਪਣੇ।
ਵਜ੍ਹਾ?
ਇੱਕ ਤਾਂ ਇਹਦੀ ਪਰਫਾਰਮੈਂਸ ਬਹੁਤ ਸੋਹਣੀ ਹੋ ਜਾਂਦੀ ਆ।
ਸੁੱਕੇ ਨਾਲ।
ਹਾਂ, ਇੱਕ ਜਦੋਂ ਆਪਾਂ ਕਿਰਾਏ ਤੇ ਚਲਾਉਣੇ ਆ ਜਾਂ ਚਲਾਉਣੇ ਆ, ਉਹ ਫਿਲਟਰ ਨਾ ਆਪਾਂ ਨੂੰ ਸਾਫ਼ ਕਰਨ 'ਚ ਦਿੱਕਤ ਆਉਂਦੀ ਆ, ਕਾਹਲੋਂ ਕਰ ਜਾਂਦੇ ਆ, ਹੱਥ ਲਿਬੜਦੇ ਜੇ ਉਹ।
ਹੂੰ।
ਇਹ ਹਰ ਰੋਜ਼ ਸਾਫ਼ ਕਰਕੇ ਲੈ ਜਾਈਦਾ, ਨਵੇਂ ਦਾ ਨਵਾਂ ਫੇਰ।
ਨਵੇਂ ਦਾ ਨਵਾਂ।
ਇੱਕ ਇਹ
ਇੱਕ ਚੀਜ਼ ਨਾ ਹੁਣੇ ਤੂੰ ਵੀਰੇ ਬੋਲੀ ਇੱਥੇ ਵੀ ਤੇਲ ਮੈਂ ਗਰਮ ਕਰ ਲੈਂਦਾ, ਵੀ ਤੂੰ ਗਰਮ ਕਰਕੇ ਪਾ ਦਿੰਦਾ, ਤੇ ਗਰਮ ਕੀਤਿਆਂ ਦੀ ਚਿਕਨਾਹਟ ਨਹੀਂ ਘਟਦੀ?
ਉਹਨਾਂ ਤਾਂ ਗਰਮ ਹੋ ਹੀ ਜਾਂਦਾ ਰਹਿੰਦਾ ਨਾਰਮਲ। ਜਿਵੇਂ ਹੁਣ ਆਪਾਂ ਤੇਲ ਅੱਜ ਹੀ ਨਵਾਂ ਪਾਇਆ, ਬਾਈ ਚਾਂਸ ਉਹ ਮੁੰਡਾ ਮੇਥੋਂ ਦੁਬਈ ਵਾਲਾ ਲੈ ਕੇ ਗਿਆ ਟਰੈਕਟਰ, ਮੈਂ ਸਾਰਾ ਤੇਲ ਨਵਾਂ ਪਾ ਕੇ ਦਿੱਤਾ, ਉਹਨਾਂ ਤੋਂ ਪਾਣੀ ਪੈ ਗਿਆ ਉਹ 'ਚ ਬੂਟਾਂ ਥਾਣੀ, ਤੇ ਉਹ ਬ੍ਰੇਕ ਬਾਜ ਕਰਨ ਲੱਗ ਗਈ, ਉਹਨੇ ਸਾਰਾ ਤੇਲ ਬਦਲਿਆ।
ਹੂੰ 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 ਹੂੰ
ਉਹ ਟਰੈਕਟਰ ਦੇ ਤੇਲ ਨੂੰ ਕੀ ਹੋਇਆ ਸੀਗਾ? ਉਹ ਵਾਲਾ ਦਵਾ ਕੇ ਪਾਣੀ ਕੱਢ ਸਕਦੇ?
ਹੂੰ। ਵੀ ਉਹ ਨਿਕਲ ਜਾਣਾ, ਸੜ ਜਾਣਾ ਸੀ।
ਹਾਂ, ਤੇਲ ਨਹੀਂ ਸੜਦਾ, ਥੋੜਾ ਕਰ ਲਵੇ ਪਰ ਹੱਲ ਹੋ ਜਾਂਦਾ, ਪਾਣੀ ਨਿਕਲ ਜਾਣਾ ਵਿੱਚੋਂ। ਹੁਣ ਕਈ ਯਾਰ ਤੂੰ ਹੁਣ ਕੋਈ ਚੰਗੀ ਸਕੀ ਸਿਖਾਉਣਾ, ਹੁਣ ਕਈਆਂ ਬੰਦਿਆਂ ਨੇ ਜੇ ਵੇਚਣ ਵਾਲੇ ਬੰਦਿਆਂ ਨੇ ਤੇਲ ਸਾਫ਼ ਕਰਨ ਵਾਸਤੇ ਵਾਲਾ ਦਵਾਉਣ ਲੱਗ ਪੈਣਗੇ, ਉਹ ਕੀ ਕਰ ਸਕਦੇ ਆ ਹਨਾ?
ਹੂੰ ਹੂੰ।
ਆਪਾਂ ਤਾਂ ਬਾਹਲੇ ਬਾਹਲੇ ਨਹੀਂ ਤਾਂ ਅਗਲੇ ਨੂੰ ਦੇਣਾ ਗਿਆਨ, ਅਗਲੇ ਨੂੰ ਕਹਿਣਾ ਵੀ ਆਹ ਤੇਲ ਪਾਇਆ, ਉਹਦੇ ਬਿੱਲ ਅਕਾਊਂਟ ਸਾਰਾ ਕੁਝ ਆਪਣੇ ਕੋਲੇ ਆ, ਜਿੱਥੋਂ ਜਿੱਥੋਂ ਸਮਾਨ ਲਿਆ।
ਚੰਗੇ ਨੂੰ ਕਹਿੰਦੇ ਆ। ਆਹ ਆਈਡੀ ਚੱਲਦੀ ਆ?
ਇਹੀ ਚੱਲਦੀ ਬਾਈ, ਇੱਕ ਹੀ
ਯਾਰ ਬਹੁਤ ਜਣੇ ਨਾ ਵੀਰ ਦਾ ਨੰਬਰ ਮੰਗਦੇ ਹੁੰਦੇ ਆ, ਫੇਸਬੁੱਕ ਤੇ ਵੀ ਆਹੀ ਹੈ ਨਾ।
ਇਹੀ।
ਉਹ ਨਾ ਮੈਨੂੰ ਨੰਬਰ ਸੁਣ ਵੀ ਲਿਓ ਵੀਡੀਓ, ਇਹਨੇ ਮੈਨੂੰ ਨੰਬਰ ਦੇਣ ਤੋਂ ਮਨਾ ਕੀਤਾ, ਮਨਾ ਤਾਂ ਕੀਤਾ ਵੀਰਾ ਹੈਗਾ ਕੰਮਕਾਰ ਵਾਲਾ, ਉਹ ਫਿਰ ਵਿੱਚ ਹੋਰਾਂ ਦੇ ਵੀ ਆ ਜਾਂਦੇ ਆ ਨਾ ਫੋਨ।
ਨਹੀਂ ਨਹੀਂ, ਕੰਮਕਾਰ ਵਾਲੇ ਤਾਂ ਸਾਰੇ ਹੀ ਆ ਬਾਈ।
ਸਾਰੇ ਹੀ ਆ ਵੀ ਕਹਿਣ ਦਾ ਮਤਲਬ।
ਹਾਂ, ਤੇ ਪਰ ਮੈਂ ਨੰਬਰ ਹੁਣ ਯਾਰ ਕੁਝ ਬੰਦੇ ਤਾਂ ਸਹੀ ਕੰਮ ਲਈ ਫੋਨ ਲਾਉਂਦੇ ਆ, ਫਿਰ ਉਹਨਾਂ ਨੂੰ ਕਈ ਬੰਦੇ ਮੈਨੂੰ ਪੁੱਛ ਕੇ ਕਿਸੇ ਬੰਦੇ ਨੇ ਤੈਥੋਂ ਮੈਂ ਹੁਣ ਹਰ ਰੋਜ਼ ਰਾਏ ਲਈ ਚੱਲਾਂ ਬਾਈ, ਮੈਂ ਆਹ ਟਰੈਕਟਰ ਲਵਾਂ ਕਿ ਉਹ ਲਵਾਂ।
ਹੂੰ
ਜਦੋਂ ਤੂੰ ਮੈਥੋਂ ਦਸ ਦਿਨ ਮੇਰਾ ਦਿਮਾਗ ਖਾਧਾ, ਤੂੰ ਜਾ ਕੇ ਹੋਰ ਲੈ ਲੈ, ਫਿਰ ਤੇਰੇ ਮਨ ਨੂੰ ਠੇਸ ਪਹੁੰਚੂ ਵੀ ਤੂੰ ਮੈਥੋਂ ਮੈਨੂੰ ਕਾਹਤੋਂ ਦਿਮਾਗ ਮੇਰਾ ਖਰਾਬ ਕਾਹਤੋਂ ਕਰਦਾ ਈ।
ਹੂੰ। ਮੈਂ ਇੰਨੇ ਦਿਨ ਤੋਂ ਮੇਰੀਆਂ ਸਲਾਹਾਂ ਕੱਤ ਲਈ ਆ।
ਵੀ ਜੇ ਤੂੰ ਮੈਨੂੰ ਕੰਡਿਆਂ ਤੋਂ ਉਹ ਮੈਂ ਇਹ ਆਣਾ ਹੁੰਦਾ ਵੀ ਕਈ ਬੰਦੇ ਤਾਂ ਹੁੰਦੇ ਆ ਵੀ ਮੈਂ ਮੈਂ ਆਪਦੀ ਰਾਏ ਅਗਲੇ ਨੂੰ ਦੱਸ ਦੇਣੀ ਆ, ਜੇ ਇੱਕ ਵਾਰ ਪੁੱਛੀ, ਜੇ ਅਗਲੇ ਨੂੰ ਨਹੀਂ ਚੰਗੀ ਲੱਗੀ ਤਾਂ ਵੀ ਠੀਕ ਆ, ਨਾ ਚੰਗੀ ਲੱਗੀ ਉਹ ਮੈਨੂੰ ਦੱਸਣ ਲੱਗ ਪੈਂਦਾ ਵੀ ਬਾਈ ਨਹੀਂ ਯਾਰ, ਵੀ ਮੈਂ ਆਣਾ ਨਾ ਮੈਂ ਯਾਰ ਬਾਈ ਕਸੂਤੇ ਟਾਈਮ 'ਚ ਤੇਰਾ ਫੋਨ ਚੱਕਿਆ ਤੂੰ।
ਹੂੰ ਹੂੰ।
ਹੁਣ ਜਿਵੇਂ ਹੁਣ ਆਪਾਂ ਜਦੋਂ ਕੰਮ ਦਾ ਸੀਜ਼ਨ ਸਾਰਿਆਂ ਦਾ ਇਕੱਠਿਆਂ ਦਾ ਹੀ ਆਉਣਾ, ਹੁਣ ਆਪਾਂ ਝੋਨਾ ਵੱਢਣਾ, ਬਾਅਦ ਚ ਕਣਕ ਬੀਜਣੀ ਆ, ਉਦੋਂ ਹੀ ਜਿੰਨੀਆਂ ਆਪਾਂ ਵੀਡੀਓ ਬਣਾਉਣੇ ਆ ਉਸੇ ਟੌਪਿਕ ਤੇ ਆ, ਉਦੋਂ ਹੀ ਲੋਕੀ ਫੋਨ ਕਰਦੇ ਆ।
ਹੂੰ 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 ਹੂੰ
ਫਿਰ ਉਹ ਉਦੋਂ ਮੈਂ ਫਸਿਆ ਹੁੰਨਾ ਕਸੂਤਾ, ਮੈਨੂੰ ਐਂ ਹੁੰਦਾ ਵੀ ਜੇ ਚੱਕਿਆ ਜਾਵੇ ਤਾਂ ਅਗਲੇ ਦੀ ਗੱਲ ਕਈ ਵਾਰ ਕੋਈ ਜ਼ਿਆਦਾ ਮਜਬੂਰੀ ਵਾਲਾ ਹੁੰਦਾ।
ਹੂੰ ਹਾਂ ਵੀ ਕੰਪਲੀਟ ਗੱਲ ਹੋ ਜੇ, ਮੈਨੂੰ ਦੱਸਿਆ ਜਾਵੇ
ਹਾਂ, ਬਾਕੀ ਮੈਂ ਉਹ ਮੈਸੇਜ ਕੋਈ I D ਤੇ WhatsApp ਤੇ ਕਰਕੇ ਛੱਡ ਦੇਵੇ ਤਾਂ ਬਾਹਲਾ ਵਧੀਆ, ਫੋਨ ਲਾਉਣਾ ਤਾਂ।
ਉੱਥੋਂ ਸੌਖਾ। ਮੈਂ ਇਹ ਕਹਿੰਦਾ ਨਾ, ਮੈਂ ਕਹਿੰਦਾ ਨਾ ਵੀਰੇ ਦੀ ਆਈਡੀ ਤੇ ਜਾਓ, ਉੱਥੇ ਤੁਸੀਂ ਕੰਮ ਕਰੋ ਵੀ ਤੁਹਾਡਾ ਜਵਾਬ ਦੇਵੇਗਾ ਵੀਰੇ।
ਹਾਂਜੀ,
ਚੱਲ ਆਹ ਗੱਲ ਤਾਂ ਆਪਾਂ ਕਰਨੀ ਹੀ ਕਰਨੀ ਆ, ਆਹ ਵਾਲੀ ਟਾਇਰਾਂ ਦੀ, ਇਹ ਤੇ ਨਾ ਕੋਈ ਕਲਾਕਾਰੀ ਵੀਰੇ ਨੇ ਕਰਨੀ। ਇੱਕ ਚੀਜ਼ ਦੱਸੀ ਯਾਰ ਕਿ ਮੈਂ ਕੱਲ੍ਹ ਸਰਪੰਚ ਸਾਹਿਬ ਨੂੰ ਪੁੱਛ ਕੇ ਆਇਆ, ਪੰਜਾਬ ਦੇ ਹਾਲਾਤ ਦਿਨੋਂ ਦਿਨ ਤੈਨੂੰ ਕੀ ਲੱਗਦਾ ਚੰਗੇ ਆ ਰਹੇ ਕਿ ਮਾੜੇ ਆ ਰਹੇ? ਦੱਸ ਸਕਦਾ ਕੁਛ ਕਿ ਨਹੀਂ? ਤੇਰਾ ਦਿਮਾਗ ਕੀ ਕਹਿੰਦਾ?
ਬ
ਜਿਵੇਂ ਕਿ ਹੜ੍ਹ ਵੀ ਆਏ, ਝੋਨੇ ਨੂੰ ਬਿਮਾਰੀ ਵੀ ਆਈ।
ਨਹੀਂ, ਮੈਂ ਇਸ ਇਸ ਟੌਪਿਕ ਤੇ ਤਾਂ ਘੱਟ ਬੋਲ ਸਕਦਾ, ਪਰ ਮੈਂ ਇੰਨਾ ਆਣਾ ਨਾ ਵੀ ਜਿੰਨੀਆਂ ਸੱਟਾਂ ਵੱਜਣਗੀਆਂ ਉਨਾ ਹੀ ਬੰਦਾ ਪੰਜਾਬ ਤੇ ਪਹਿਲਾਂ ਤੋਂ ਹੀ ਇਹ ਆ ਵੀ ਇਹ ਜਿੰਨਾ ਆਪਾਂ ਨੂੰ ਦਿੱਲੀ ਮੋਰਚੇ 'ਚ ਗਏ ਤੇ ਆਪਾਂ ਨੂੰ ਪਤਾ ਲੱਗ ਗਿਆ ਵੀ ਕੀ ਆ, ਲੋਕ ਪੰਜਾਬ ਦੇ ਹਜੇ ਇਕੱਠੇ ਆ।
ਹਾਂ ਬਸ।
ਜੇ ਹੜ੍ਹ ਆਏ ਤਾਂ ਕਿਸੇ ਨੂੰ ਇਹ ਖਣੀ ਮਹਾਰਾਜ ਕਰਕੇ ਵਿਖਾਉਂਦਾ ਵੀ ਇਹ ਲੋਕ ਇਕੱਠੇ ਆ, ਸਾਰਾ ਕੁਝ ਕਰ ਸਕਦੇ ਆ, ਸਾਰਾ ਇਹਨਾਂ ਚਾਹੇ ਉਹ ਚੀਜ਼ ਮੁੱਕੀ ਨਹੀਂ ਹਜੇ ਪੰਜਾਬ ਵਾਲੀ।
ਹੂੰ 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 ਓਕੇ, ਵੀ ਇਹ ਮਰੇ ਪਏ ਵੀ ਉੱਠ ਸਕਦੇ ਆ।
ਹਾਂ, ਪਰ ਮੈਂ ਇਹ ਆਣਾ ਵੀ ਬਈ ਜਿਹੜਾ ਤੁਸੀਂ ਆਪਦੇ ਬੀਜ ਜਾਂ ਜਿਹੜੇ ਬੰਦੇ ਇਹ ਧਰਤੀ ਨੂੰ ਲੈ ਕੇ ਪਾਣੀ ਨੂੰ ਲੈ ਕੇ ਚਿੰਤਤ ਆ ਨਾ, ਉਹਨਾਂ ਬੰਦਿਆਂ ਦੀ ਗੱਲ ਲਾਜ਼ਮੀ ਸੁਣੋ, ਭਾਵੇਂ ਉਹ ਕਰਮ ਕਮਲਜੀਤ ਹੇਰ ਆ, ਚਾਹੇ ਪ੍ਰਗਟ ਬਾਈ ਆ, ਚਾਹੇ ਉਹ ਬਾਈ ਆ ਮਰਖਾਈ ਵਾਲਾ, ਇਹਨਾਂ ਬੰਦਿਆਂ ਦੇ ਜੇ ਉਹਨਾਂ ਤੱਕਰ ਕੋਈ ਬੰਦਾ ਉਹਨਾਂ ਨੂੰ ਗਲਤ ਬੋਲਦਾ ਤੇ ਉਹ ਆਪਾਂ ਨੂੰ ਕਹਿਣਾ ਚਾਹੀਦਾ ਵੀ ਇਹ ਗਲਤ ਆ।
ਹੂੰ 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 ਹੂੰ
ਉਹ ਬੰਦੇ ਜਿੰਨਾ ਕਰੀ ਜਾਂਦੇ ਨਾ ਕਿਸਾਨਾਂ ਲਈ ਕੋਈ ਬਹੁਤ ਔਖਾ, ਕਿਉਂਕਿ ਨਾ ਬਾਈ ਇਹ ਨਾ ਜੇ ਕੋਈ ਖੇਤ 'ਚ ਬਿਮਾਰੀ ਆਉਂਦੀ ਹੈ, ਐਰਕੀ ਮਧਰੇ ਬੂਟਿਆਂ ਦੀ ਆਈ ਆ, ਛੋਟੇ ਰਹੇ ਬੂਟੇ,
ਹੂੰ ਘਰ ਘਰ ਸਾਰਾ ਲੱਗ ਜਾਂਦਾ। ਹਾਂ, ਹਲਦੀ ਵੀ ਆਇਆ ਰੋਗ, ਡੋਡੀ ਰੋਗ ਵੀ ਆਇਆ, ਆਉਂਦਾ ਸੀ ਪਰ ਬਾਹਲਾ ਜ਼ਿਆਦਾ ਆ ਗਿਆ।
ਉਹ ਤਾਂ ਚਲੋ ਆਉਂਦਾ ਸੀਗਾ ਐਰਕੀ, ਚਲੋ ਆਪਾਂ ਕਹਿ ਦਿੰਦੇ ਹਾਂ ਪਾਣੀ ਕਰਕੇ, ਪਰ ਜਿਹੜਾ ਮਧਰੇ ਮਧਰੇ ਬੂਟੇ ਰਹਿ ਗਏ ਬਹੁਤ, ਕੋਈ ਨਿਸਰੇ ਨਹੀਂ।
ਹੂੰ ਹੂੰ
ਮੈਨੂੰ ਉਹ ਲੱਗਦਾ ਵੀ ਉਹ ਬੀਜ ਦੇ ਵਿੱਚ ਕਰਾਮਾਤ ਕੋਈ ਕੀਤੀ ਹੈ, ਗਾਂਹ ਨੂੰ ਹੋ ਸਕਦਾ ਇਦੋਂ ਵੀ ਵੱਧ ਆ ਜਾਣ। ਪਰ ਜਿਹੜੇ ਲੋਕੀ, ਮੈਂ ਇਹ ਆਣਾ ਵੀ ਤੁਸੀਂ ਆਪਦੇ ਬਈ ਬੀਜ ਆਪ ਤਿਆਰ ਕਰਕੇ ਆਪਦੇ ਬੀਜ ਸਾਂਭ ਕੇ ਰੱਖੋ ਪੁਰਾਣੇ, ਇੱਥੋਂ ਤੱਕ ਆਪਾਂ ਨੂੰ ਉਹਨਾਂ ਤੱਕ ਨੌਬਤ ਹੀ ਨਾ ਪਵੇ।
ਹੂੰ ਮੈਨੂੰ ਸੋਧ ਲਓ ਆਪਦੇ ਨੂੰ।
ਹਾਂ, ਬਹੁਤ ਹੱਲ ਆ ਯਾਰ ਬਾਈ, ਉਹ ਕਿੰਨਾ ਰੌਲਾ ਪਾਉਂਦੇ ਪ੍ਰਗਟ ਬਾਈ ਹੁਣੀ ਵੀ ਤੁਸੀਂ ਆਏ ਆਪਦੇ ਬੀਜ ਆਪਦਾ ਝਾੜ ਕੇ ਰੱਖੋ ਆਪਦਾ, ਆਪਾਂ ਨੂੰ ਕਿਸੇ ਤੱਕ ਆਪਣੇ ਤਾਂ ਹੀ ਆਊਗਾ ਜੇ ਆਪਾਂ ਕਿਸੇ ਤੋਂ ਲੈ ਕੇ ਆਵਾਂਗੇ।
ਹੂੰ ਜਦੋਂ ਵੀ ਕਿਸੇ ਤੋਂ ਲਵਾਂਗੇ ਫਿਰ।
ਹਾਂ
ਐਤਕੀ ਕੰਪੈਨ ਨੂੰ ਲਾਉਣੇ ਵੀਰੇ ਨੇ ਡਬਲ ਟਾਇਰ, ਮਤਲਬ ਚਾਰ ਕਰਨੇ ਅੱਗੇ, ਹਨਾ?
ਬਈ ਇਹ ਨਾ ਮੈਂ ਅਗਲਾ ਕਹੇ ਤੂੰ ਕੀਤੇ ਨਹੀਂ ਉਹ, ਹਾਂ ਵੀ ਵੀ ਤੂੰ ਕਿਹਾ ਸੀ, ਕਈ ਬੰਦੇ ਇੱਥੋਂ ਤੱਕ ਵੀ ਹੈ ਨਾ।
ਹਾਂ, ਲਾਗੇ ਰਿਹਾ ਕਰ ਮੇਰੇ। ਹਾਂਜੀ,
ਇਹ ਜਿਵੇਂ ਮੌਸਮ ਆਪਣੇ ਦੱਸੀ ਜਾਂਦੇ, ਹੁਣ ਨੌ ਤਰੀਕ ਨੂੰ ਮੀਂਹ ਦੱਸੀ ਜਾਂਦੇ ਆ, ਝੋਨਾ ਸਾਡਾ ਵੱਢਣ ਵਾਲਾ ਦਸਾਂ ਦਿਨਾਂ ਨੂੰ,
ਹਾਂ ਵੀ ਤੂੰ। ਹੂੰ ਤੂੰ ਆਪਦੀ ਸੇਫਟੀ ਨੂੰ ਕਰਨੀ।
ਹਾਂ, ਜੇ ਉਹ ਕੋਈ ਬੰਦਾ ਹੱਲ ਦੱਸ ਸਕਦਾ, ਆਪਣੇ ਕੋਲ ਸਟਿੱਪਣੀਆਂ ਪਈਆਂ ਹੋਵੇ ਦੋ, ਵੀ ਇਹ ਡਬਲ ਹੋ ਜਾਣਗੇ ਟਾਇਰ, ਜਾਂ ਕਿਸੇ ਨੇ ਪਹਿਲਾਂ ਕਰਕੇ ਵੇਖਿਆ ਤਜਰਬਾ।
ਹੂੰ ਹੂੰ ਯਾਰ ਟਰੈਕਟਰ ਤੇ ਲੋਡ ਪਊਗਾ,
ਉਹ ਲੋੜ ਲਾੜ ਥੋੜੇ ਗੇਅਰ 'ਚ ਤੁਰਿਆ ਆਊਗਾ, ਲੋੜਾਂ ਲਾੜਾਂ ਦਾ ਨਹੀਂ ਕੋਈ ਚੱਕਰ। ਖੁੱਬੂ ਘੱਟ ਜਿੰਨੀ ਜਗ੍ਹਾ ਥੱਲੇ ਰੋਕਣ ਲੱਗ ਗਿਆ।
ਚੌੜਾ ਹੋ ਜਾਊਗਾ ਵਾ, ਇੱਥੇ ਆ ਜਾਣੀ।
ਉਹ ਜਿਹੜੇ ਗੋਰੇ ਆ ਉਹ ਐਸ ਲੋਟ ਵਧਾਉਂਦੇ ਸਪੇਸ, ਥੱਲੇ ਆਪਾਂ ਵਧਾਉਣੀ ਤਾਂ ਜਗ੍ਹਾ ਹੀ ਆ, ਵਜਨ ਦੇ ਹਿਸਾਬ ਨਾਲ ਥੱਲੇ ਜਗ੍ਹਾ ਵੱਧ।
ਹੂੰ ਅੱਛਾ, ਉਹ ਗਾਂਹ ਨੂੰ ਜਗ੍ਹਾ ਵਧਾਉਂਦੇ ਆ।
ਹਾਂ, ਉਹਨਾਂ ਦੀ ਪਟਾ ਚੱਲਦਾ ਇੰਨਾ ਹੀ ਇੰਨਾ ਟਾਇਰ ਥੱਲੇ ਲੱਗਣ ਲੱਗ ਪੈਂਦਾ।
ਹੂੰ
ਆਪਾਂ ਸੋਚਿਆ ਵੀ ਸ਼ਾਇਦ ਸਾਈਡ ਨੂੰ ਜਿਹੜੇ ਵੀਰ ਨੇ ਪਹਿਲਾਂ ਕਰਕੇ ਦੇਖਿਆ ਝੋਨਾ ਮਿੱਧਣ ਤੋਂ ਬਿਨਾਂ, ਜੇ ਕੋਈ ਹੋਰ ਪ੍ਰੋਬਲਮ ਆਉਂਦੀ ਆ ਉਹ ਦੱਸੇ।
ਦੱਸਿਓ। ਹੂੰ
ਝੋਨਾ ਤਾਂ ਪਤਾ ਹੀ ਆ, ਇਹਦੇ ਟਾਇਰ ਦੇ ਕਟਰ ਦੇ ਮੁਤਾਬਕ ਬਣਿਆ ਹੁੰਦਾ, ਜਦੋਂ ਆਪਾਂ ਨੂੰ ਉਹ ਕੱਟ ਲੈਣਾ ਤੇ ਮਿੱਧੂ ਗਈ ਇਹ, ਉਹ ਤਾਂ ਚੱਲ ਬੰਦਾ ਵੱਢ ਲੈਂਦਾ ਹੱਥੀਂ।
ਪਹਿਲਾ ਕਟਰ ਕਿ ਸਾਰਿਆਂ ਮੌਕੇ?
ਹੈ ਜਦੋਂ ਮੋੜਨੀ ਆ ਮਸ਼ੀਨ ਬਈ, ਉਦੋਂ ਕਟਰ ਉਸ ਹਿਸਾਬ ਨਾਲ ਬਣਿਆ ਹੁੰਦਾ, ਟਾਇਰ ਨੇ ਵੱਡੇ ਥਾਂ ਵੱਜਦੀ ਆਉਣਾ, ਜਿਹੜਾ ਬਾਹਰਲਾ ਟਾਇਰ ਉਹ ਮਿੱਧੂਗਾ ਹੀ ਥੋੜ੍ਹਾ ਬਹੁਤਾ, ਚਾਹੇ ਉਹ ਪਹਿਲਾ ਗੇੜਾ ਚਾਹੇ ਜਦੋਂ ਜ਼ਿਆਦਾ ਮੋੜਾਂਗੇ।
ਪਹਿਲਾ ਗੇੜਾ ਕਿ ਸਾਰੇ? ਹੂੰ
ਉਹ ਤੋਂ ਬਿਨਾਂ ਜੇ ਕਿਸੇ ਬੰਦੇ ਨੇ ਪਹਿਲਾਂ ਟਾਇਰ ਲਾਏ ਆ
ਹੂੰ ਤੂੰ ਤਜਰਬਾ ਕਰਕੇ ਵੇਖਣਾ।
ਉਹਦਾ, ਹਾਂ ਜੇ ਪਹਿਲਾਂ ਕਿਸੇ ਨੇ ਕੀਤਾ ਵੀ ਅਗਲਾ ਕਵੇ ਬਾਈ ਇਹ ਕਾਮਯਾਬ ਨਹੀਂ, ਫੇਰ ਵੀ ਖੁੱਭੀ ਜਾਂਦਾ, ਫੇਰ ਵੀ ਆਏ ਆ, ਫੇਰ ਉਹ ਆਪਾਂ ਨੂੰ ਵੀਡੀਓ 'ਚ ਦੱਸ ਦੇਵੇ ਤਾਂ ਧੰਨਵਾਦ ਆ ਵੀ ਬਾਈ ਮੈਂ ਕਰਕੇ ਵੇਖਿਆ ਸੀ, ਤੁਸੀਂ ਇਹ ਖੂਹ 'ਚ ਨਾ ਡਿੱਗੇ ਹੋਏ, ਮੈਂ ਡਿੱਗ ਚੁੱਕਾ, ਫੇਰ ਫਾਇਦਾ ਸਹੀ ਹੈ,
ਹੂੰ ਹਾਂ ਹਾਂ, ਜੇ ਕਾਮਯਾਬ ਹੋਵਾ ਤੇ ਫਿਰ ਵੀ ਦੱਸ ਦੇ।
ਫੇਰ ਵੀ ਦੱਸ ਦੇਵੇ। ਅਸੀਂ ਤੂੜੀ ਲੇਦਣ ਵਾਸਤੇ ਟਰੈਕਟਰ ਵਾੜ ਲਿਆ ਕਮਰੇ 'ਚ, ਤੂੰ ਤੂੰ ਤੂੜੀ ਤਾਂ ਕਾਹਦੀ ਲੇਦਣੀ, ਤਿੰਨ ਦਿਨ ਟਰੈਕਟਰ ਕੱਢਣ ਤੇ ਲੱਗ ਗਏ।
ਹੂੰ ਕਿਉਂ?
ਟਰੈਕਟਰ ਆਖੇ ਪਾਪਾ ਮੇਰਾ ਆਂਦਾ ਤੂੜੀ ਤਾਂ ਆਪਾਂ ਟਰੈਕਟਰ ਨਾਲ ਲੇਦਣ ਲੈਂਦੇ, ਉਹ ਵਿੱਚ ਵੜ ਗਿਆ ਤਾਂ ਨਾ ਨਿਕਲੇ ਨਾ ਗਾਂਹ ਜਾਵੇ ਨਾ ਪਿਛਾਂਹ ਜਾਵੇ, ਥੱਲੇ ਲੱਗ ਵਿੱਚ ਖੁੱਬ ਗਿਆ ਤੂੜੀ ਦੇ।
ਉਹ ਬਹਿ ਗਿਆ।
ਉਵੇਂ ਆ ਵੀ ਜੇ ਕੋਈ ਬੰਦਾ ਇਹਦੇ ਬਾਰੇ ਜਾਣਦਾ ਵੀ ਭਾਈ ਤੁਸੀਂ ਇਹ ਕੰਮ ਕਰਕੇ ਤੁਹਾਡਾ ਨੁਕਸਾਨ ਹੋਊਗਾ ਤੇ ਉਹ ਵੀ ਦੱਸ ਦੇਵੇ, ਜੇ ਫਾਇਦਾ ਹੋਊਗਾ ਵੀ ਹਾਂ ਮੈਂ ਲਾਏ ਸੀਗੇ ਯਾਰ ਫਾਇਦਾ, ਜੇ ਤਾਂ ਇਹ ਟਰੈਕਟਰ ਢੱਕ ਨਹੀਂ ਦੂਗੀ।
ਹੂੰ ਵੇਖ ਲੈ ਗੱਲਾਂ ਨਿੱਕੀਆਂ ਨਿੱਕੀਆਂ। ਆਹ ਟਰਾਲਾ ਕਦੋਂ ਬਣਾਇਆ ਸੀ?
ਇਹ ਲਿਆ ਸੀ ਬਾਈ ਚੱਲਦਾ,
ਚੱਲਦਾ ਕਿੰਨੇ ਚ?
ਇਹ ਮੇਰੇ ਹਿਸਾਬ ਨਾਲ ਇੱਕ ਸੱਤਰ ਦਾ ਲਏ ਬਾਈ,
ਇੱਕ ਬੜਾ ਜਾਇਜ਼ ਬਣ ਗਿਆ। ਕਿੰਨੇ ਫੁੱਟ ਹੈ?
ਇਹ ਅਠਾਰਾਂ ਫੁੱਟ,
ਅਠਾਰਾਂ ਫੁੱਟ। ਇੱਕ ਸੱਤਰ ਦਾ ਕਿੰਨਾ ਚਿਰ ਪਹਿਲਾਂ?
ਇਹਨੂੰ ਹੋ ਗਏ ਹੋਣੇ ਅੱਠ ਸਾਲ ਨੌ ਸਾਲ।
ਅੱਠ ਨੌ ਸਾਲ।
ਇਹ ਮੈਂ ਦੱਸ ਸਕਦਾ ਤੈਨੂੰ, ਇਹ ਚੌੜਾ ਘੱਟ ਆ।
ਹੂੰ ਹਾਂ, ਲੰਮਾ ਜ਼ਿਆਦਾ ਚੌੜਾ ਘੱਟ, ਇਹ ਤਾਂ ਨੁਕਸਾਨ ਆ।
ਹਾਂ, ਨੁਕਸਾਨ ਕੋਈ ਨਹੀਂ, ਸਾਡੇ ਬਾਪੂ ਨੂੰ ਇਹੀ ਪਸੰਦ ਆ ਟਰੈਕਟਰ ਦੇ ਪਿੱਛੇ ਰਵੇ, ਉਹੀ ਚੀਜ਼।
ਹਾਂ ਵੀ ਸਾਈਡ।
ਹਾਂ, ਇਹ ਤਾਂ ਤੁਝੇ ਤੂੰ ਚਲਾ ਲਿਆ ਜਿਵੇਂ ਟਰੈਕਟਰ ਟਰਾਲੀ ਹੁੰਦੀ ਆਮ ਨਾਰਮਲ ਉਵੇਂ ਹੀ ਆ ਵੀ ਟਰਾਲੀ ਵਾਲੇ ਥਾਂ ਤਾਂ ਨਹੀਂ ਲੰਘ ਜਾਂਦਾ ਇਹ।
ਹੂੰ ਬਈ ਆਹ ਹਿਸਾਬ ਕਿਤਾਬ ਆ।
ਇਹ ਯਾਰ ਸਾਈਟੀ ਦਾ ਹੈਪੀ ਸੀਡਰ
ਨਹੀਂ ਨਹੀਂ, ਹੈਪੀ ਸੀਡਰ ਇਹ ਬੰਦ ਹੋ ਗਏ ਨਾ।
ਨਹੀਂ ਆਉਂਦੇ, ਹੁਣ ਵੀ ਆਉਂਦੇ
ਨਹੀਂ ਹੁਣ ਕਦੇ ਵੇਖਿਆ ਤਾਂ ਨਹੀਂ ਕਿਸੇ ਨੇ ਵਰਤਿਆ ਹੋਵੇ।
ਨਹੀਂ। ਆਪਾਂ ਸ਼ਾਇਦ ਯਾਰ ਕਿ ਮੈਂ ਲੈਣ ਨੂੰ ਫਰਦਨ ਦਵਾ ਦੇ ਚਾਹੀਦਾ ਮੈਨੂੰ
ਹੁਣ ਇਹ ਕਿੱਥੇ ਕੰਮ ਲਏਗਾ ਇਹਨੂੰ?
ਹੈਂ,
ਕਿੱਥੇ ਕੰਮ ਲਵੇਂਗਾ ਇਹਨੂੰ?
ਜੇ ਆ ਗਿਆ ਤਾਂ ਸਹੀ ਆ ਬਾਈ। ਇਹ ਇਹ ਨਹੀਂ ਚੱਲਣਾ, ਸੁਪਰ ਸੀਡਰ ਤਾਂ ਚੱਲਣਾ ਜੇ ਅੱਗ ਨਾ ਲੱਗੀ।
ਨਹੀਂ ਉਹ ਨਹੀਂ, ਸੁਪਰ ਸੀਡਰ ਨਹੀਂ ਚੱਲਣਾ, ਆਹ ਚੱਲਣਾ।
ਹਾਂ, ਸੁਪਰ ਸੀਡਰ ਸੁਪਰ ਸੀਡਰ ਕਿਵੇਂ ਚਲਾਏਂਗਾ ਖੜੀ ਪਰਾਲੀ 'ਚ?
ਕਿਉਂ ਪੁੱਠਾ ਹੀ ਚੱਲਿਆ ਕਰ ਤੂੰ।
ਤੇ ਚਲਾਉਂਦੇ ਹੀ ਆ ਸਾਰੇ ਹਨਾ, ਬੀਜਦੇ ਨਾ।
ਅੱਗ ਲਾ ਕੇ
ਨਹੀਂ, ਕਈ ਤਾਂ ਅੱਗ ਨਹੀਂ ਵੀ ਲਾਉਂਦੇ।
ਨਹੀਂ ਲਾਉਂਦੇ। ਸੁਪਰ ਸੀਡਰ ਤਾਂ ਨਹੀਂ ਮੈਂ ਵੇਖਿਆ ਯਾਰ, ਚੱਲ ਚੱਲਦਾ ਹੋਊਗਾ, ਪਰ ਜਿਹੜੇ ਬੰਦੇ ਸੁਪਰ ਸੀਡਰ ਫਿਰ ਸੁੰਡੀ ਪੈ ਜਾਂਦੀ ਆ, ਸਿਆਪਾ, ਜਦੋਂ ਪਰਾਲੀ ਵਿੱਚ ਰਲ ਜਾਂਦੀ ਮਿੱਟੀ ਨਾਲ।
ਹੂੰ, ਉਹ ਤਾਂ ਹਿਸਾਬ ਕਿਤਾਬ ਹੈ ਹੀ ਆ।
ਹੂੰ ਹਾਂ ਹਾਂ।
ਚੱਲੀਏ ਘਰੇ? ਆ ਜਾ ਵੀ ਛੋਟਿਆ, ਘਰ ਨੂੰ ਚੱਲੀਏ ਉਧਰ ਆਪਾਂ ਦੂਜੇ ਟਰੈਕਟਰਾਂ ਕੋਲੇ।
ਇੱਕ ਬਾਪੂ ਮੇਰਾ ਕਹੀ ਜਾਂਦਾ ਯਾਰ ਲਿਆਉਣਾ ਸੀ ਕੀ ਪੁਰਜਾ ਉਹਨਾਂ ਦਾ ਆਉਂਦਾ, ਕਹਿੰਦਾ ਯਾਰ ਇਹ ਨੈਸ਼ਨਲ ਜਾਤਾ ਓਏ ਆ ਜਾ, ਕੋਈ ਨਾ ਡਾ ਦਨੇ।
ਉਹ ਉਧਰ ਰਹਿ ਗਿਆ ਜੇ ਤਾਂ ਉਧਰ ਰਹਿ ਗਿਆ।
ਨੈਸ਼ਨਲ ਵਾਲੇ ਬਣਾਉਂਦੇ ਯਾਰ, ਉਹ ਉਹਨਾਂ ਕੁ ਥਾਂ ਹੀ ਪੜਦਾ ਵੀ ਜਿੰਨੇ ਥਾਂ 'ਚ ਬੀ ਕੇਰਨਾ।
ਹੂੰ, ਅੱਛਾ, ਉਹਨੇ ਬਾ ਵਾਧੂ ਨਹੀਂ ਪੱਟਣਾ।
ਹੂੰ ਹਾਂ, ਉਦਣ ਮੈਂ ਉੱਥੇ ਮੇਲੇ ਤੇ ਉਹ ਕਹਿੰਦਾ ਸੀਗਾ, ਤੁਸੀਂ ਵੇਖਿਆ ਨਹੀਂ।
ਆਪਾਂ ਉਧਰ ਇੰਨਾ ਧਿਆਨ ਨਹੀਂ ਦਿੱਤਾ ਤੇ।